ਸਭ ਤੋਂ ਪਹਿਲਾਂ ਜੀ ਧੰਨਵਾਦ ਕਰਦੇ ਹਾਂ ਮੀਡੀਆ ਦਾ, ਜਿਨ੍ਹਾਂ ਨੇ ਬੋਲਣ ਦਾ ਮੌਕਾ ਦਿੱਤਾ। ਤੇ ਅੱਜ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਕੈਬਨਿਟ ਮੰਤਰੀ ਜਿਹੜੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਉਹਨਾਂ ਨੂੰ ਐਮਪੀ ਦੀ ਟਿਕਟ ਦੇ ਕੇ ਪਾਰਟੀ ਨੇ ਨਿਵਾਜਿਆ ਤੇ ਅੱਜ ਉਹਨਾਂ ਦੇ ਚੋਣ ਪ੍ਰਚਾਰ ਵਾਸਤੇ ਇੱਥੇ ਤਰਨਤਾਰਨ ਸਾਹਿਬ ਆ ਰਹੇ ਆ ਤੇ ਤਿਆਰੀਆਂ ਜਿਹੜੀਆਂ ਉਹ ਪੂਰੇ ਜ਼ੋਰਾਂ ਤੇ ਨੇ, ਵਲੰਟੀਅਰ ਆ ਰਹੇ।
ਜੀ। ਮੁਕਾਬਲਾ ਕਿਸ ਤਰੀਕੇ ਦਾ ਵੇਖਦੇ ਹੋ ਜੀ?
ਮੁਕਾਬਲਾ ਤਾਂ ਕਿਸੇ ਤਰੀਕੇ ਦਾ ਵੀ ਨਹੀਂ ਇੱਥੇ ਹੈਗਾ ਜੀ, ਇੱਕ ਤਰਫਾ ਵੋਟਾਂ।
ਨੌਜਵਾਨਾਂ ਦੇ ਵਿੱਚ ਇੱਕ ਨਵੀਂ ਲਹਿਰ ਉੱਠੀ ਹੈ, ਉਸ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ ਜੀ?
ਨੌਜਵਾਨ ਜਿਹੜੇ ਕੋ ਹੋਣਗੇ ਕੋਈ ਦੋ ਚਾਰ ਪੰਜ ਦਸ ਪਰਸੈਂਟ ਉਹ ਪਾ ਸਕਦੇ ਨੇ। ਪਿਛਲੀ ਵਾਰੀ ਵੀ ਮੁਕਾਬਲਾ ਤਾਂ ਹੈ ਹੀ ਸੀ, ਤੁਹਾਨੂੰ ਪਤਾ।
ਜੀ, ਤੁਸੀਂ ਕਿਸ ਦੇ ਨਾਲ ਮੁਕਾਬਲਾ ਵੇਖਦੇ ਹੋ?
ਕੋਈ ਚੱਕਰ ਨਹੀਂ। ਸਾਡਾ ਮੁਕਾਬਲਾ ਕਿਸੇ ਨਾਲ, ਸਾਡਾ ਮੁਕਾਬਲਾ ਮੁਕਾਬਲਾ ਵਿਕਾਸ ਦੇ ਨਾਲ ਹੈ ਜੋ ਜਨਤਾ ਦੇ ਕੰਮ ਕੀਤੇ ਉਹਨਾਂ ਦੇ ਨਾਲ ਹੈ।
ਜੀ। ਜੀ।
ਬਤਾਲੀ ਹਜ਼ਾਰ ਨੌਕਰੀ ਦੇ ਕੇ ਸੀਐਮ ਮਾਨ ਤਰਨਤਾਰਨ ਆ ਰਹੇ, ਉਹਨਾਂ ਦੇ ਨਾਲ ਆ।
ਜੀ।
ਸਾਡਾ ਮੁਕਾਬਲਾ ਵਿਕਾਸ ਦੇ ਨਾਲ ਹੈ, ਜੋ ਹੁਣ ਤੱਕ ਪੰਜਾਬ ਦਾ ਵਿਕਾਸ ਕੀਤਾ ਹੈ, ਪੰਜਾਬ ਦੀ ਜਨਤਾ ਨੂੰ ਬਿਜਲੀ ਦੇ ਮੁੱਦੇ ਆ ਕਿ ਕਈ ਕਈ ਕੰਮ ਜਿਹੜੇ ਨੇ ਗਿਣਾ ਹੀ ਨਹੀਂ ਸਕਦੇ ਜਿਹੜੇ ਮੁੱਖ ਮੰਤਰੀ ਸਾਹਿਬ ਕਰਕੇ ਤਰਨਤਾਰਨ ਆ ਰਹੇ।
ਫਿਰ ਵੀ ਅਹ, ਨਿਰਾਸ਼ਾ ਕਈ ਲੋਕਾਂ ਦੇ ਵਿੱਚ, ਖਾਸ ਕਰ ਬੀਬੀਆਂ ਦੇ ਵਿੱਚ ਪਾਈ ਜਾ ਰਹੀ, ਕਿਵੇਂ ਵੇਖਦੇ ਹੋ ਜੀ?
ਜਿਹੜੀ ਬੀਬੀਆਂ ਵਾਲੀ ਨਿਰਾਸ਼ਾ, ਚਲੋ ਸਾਰੇ ਕੰਮ ਬ੍ਰਦਰ ਇੱਕੇ ਵਾਲੀ ਨਹੀਂ ਹੁੰਦੇ ਹੁੰਦੇ।
ਜੀ।
ਜਿਹੜਾ ਹਜ਼ਾਰ ਰੁਪਏ ਵਾਲਾ ਉਹਨਾਂ ਦੀ ਗਰੰਟੀ ਆ ਮੁੱਖ ਮੰਤਰੀ ਸਾਹਿਬ ਨੇ ਦਿੱਤੀ ਸੀ, ਉਹ ਅਸੀਂ ਆਹ ਇਲੈਕਸ਼ਨ ਤੋਂ ਬਾਅਦ ਆਉਣ ਵਾਲੇ ਇਲੈਕਸ਼ਨ ਜਿਹੜੇ ਮੰਨ ਲਓ ਛੱਬੀ ਦੇ ਵਿੱਚ ਸਤਾਈ ਦੇ ਵਿੱਚ ਜਾਣੇ ਆ, ਮੁੱਖ ਮੰਤਰੀ ਸਾਹਿਬ ਨੇ ਸਾਫ਼ ਕਿਹਾ ਹੈ ਕਿ ਜੇ ਅਸੀਂ ਤੁਹਾਡੀ ਉਹ ਉਹ ਤੋਂ ਪੂਰੀ ਕਰਾਂਗੇ ਤੇ ਗਾਂਹ ਸਾਨੂੰ ਵੋਟ ਪਾਇਓ, ਜੇ ਨਾ ਕਰਾਂਗੇ ਤੇ ਨਾ ਵੋਟ ਪਾਇਓ ਜੀ।
ਜੀ, ਮੁੱਖ ਮੰਤਰੀ ਸਾਹਿਬ ਸਾਡੇ ਆ ਰਹੇ ਨੇ ਅੱਜ। ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਜਿਹੜੇ ਉਮੀਦਵਾਰ ਨੇ loksabha khadoorsahib ਤੋਂ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਆ ਰਹੇ ਨੇ ਤੇ ਤਿਆਰੀਆਂ ਸਾਡੀਆਂ ਤਕਰੀਬਨ ਸਾਰੀਆਂ ਮੁਕੰਮਲ ਹੋ ਚੁੱਕੀਆਂ ਨੇ ਤੇ ਬਾਕੀ ਜਨਤਾ ਵੀ ਤੁਸੀਂ ਵੇਖ ਸਕਦੇ ਜੇ ਬੋੜੀ ਚੌਂਕ ਦੇ ਵਿੱਚ ਇਕੱਠੀ ਹੋਈ ਹੈ।
ਚੇਅਰਮੈਨ ਸਾਹਿਬ, ਲੰਮੇ ਸਮੇਂ ਤੋਂ ਦੋ ਸਾਲ ਹੋ ਗਏ ਨੇ ਕਰੀਬ, ਮਤਲਬ ਆਮ ਆਦਮੀ ਪਾਰਟੀ ਸੱਤਾ 'ਚ, ਤੇ ਇਹ ਡਿਸੀਜਨ ਇਲੈਕਸ਼ਨ ਤੋਂ ਪਹਿਲਾਂ ਕਿਉਂ ਨਹੀਂ ਲਿਆ ਗਿਆ ਬੀਬੀਆਂ ਦੇ ਹਜ਼ਾਰ ਹਜ਼ਾਰ?
ਵੇਖੋ ਜੀ, ਪਹਿਲਾਂ ਵੀ ਚੇਅਰਮੈਨ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਕੁਝ ਚੀਜ਼ਾਂ ਹੁੰਦੀਆਂ, ਦੇਖੋ ਜਿਵੇਂ ਬਿਜਲੀ ਦਾ ਬਿੱਲ ਹੀ ਲਾਓ ਤੁਸੀਂ, ਬਿਜਲੀ ਦਾ ਬਿੱਲ ਕਿਸੇ ਦਾ ਛੇ ਹਜ਼ਾਰ ਆਉਂਦਾ ਸੀ, ਕਿਸੇ ਦਾ ਸੱਤ ਹਜ਼ਾਰ ਆਉਂਦਾ ਸੀ। ਉਹ ਹਜ਼ਾਰ ਨਾਲ ਰੁਪਈਏ ਨਾਲੋਂ ਸੋਚਿਆ ਕਿ ਅਸੀਂ ਪਹਿਲਾਂ ਇਹ ਜਿਹੜਾ ਛੇ ਸੱਤ ਹਜ਼ਾਰ ਦਾ ਬੋਝ ਹੈ ਲੋਕਾਂ ਦੇ ਸਿਰ ਤੇ ਉਹ ਲਾਹ ਦਈਏ। ਹਜ਼ਾਰ ਰੁਪਈਆ ਵੀ ਮਾਨ ਸਾਹਿਬ ਨੇ ਕਿਹਾ ਕਿ ਜਲਦੀ ਅਸੀਂ ਇਲੈਕਸ਼ਨਾਂ ਤੋਂ ਬਾਅਦ ਅਨਾਉਂਸ ਕਰ ਦਾਂਗੇ।
ਕੁਲਬੀਰ ਸਿੰਘ ਜੀਰਾ ਬਾਰ-ਬਾਰ ਵਿਅੰਗ ਕਰਦੇ ਨੇ ਲਾਲਜੀਤ ਸਿੰਘ ਭੁੱਲਰ ਤੇ, ਕਹਿੰਦੇ ਆ ਵੀ ਮਤਲਬ ਜਨਤਾ ਦੇ ਵਿੱਚ ਆ ਕੇ ਪੱਗ ਬੰਨ੍ਹ ਕੇ ਦਿਖਾ ਦੇਣ।
ਹਾਂਜੀ।
ਕੀ ਤੁਸੀਂ ਸਮਝਦੇ ਵੀ ਇਹ ਚੰਗੇ ਰਾਜਨੇਤਾ ਨੂੰ ਸ਼ੋਭਾ ਦਿੰਦਾ?
ਕਿਹੜੀ ਗੱਲ ਜੀ?
ਕਹਿੰਦੇ ਵੀ ਪੱਗ ਜਨਤਾ ਦੇ ਵਿੱਚ ਆ ਕੇ ਬੰਨ੍ਹ ਕੇ ਦਿਖਾ ਦੇਣ, ਅਜੇ ਤੱਕ ਪੱਗ ਬੰਨ੍ਹਣੀ ਨਹੀਂ ਆਉਂਦੀ ਲਾਲਜੀਤ।
ਨਹੀਂ ਜੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਪੱਗ ਬੰਨ੍ਹਦੇ ਨੇ, ਸਰਦਾਰ ਆ, ਸਰਦਾਰ ਫੈਮਿਲੀ ਨੂੰ ਬਿਲੋਂਗ ਕਰਦੇ ਆ। ਵੇਖੋ ਇਹ ਇਹ ਜਿਹੜੇ ਕਹਿੰਦੇ ਨੇ ਪੰਥਕ ਆ, ਇਹ ਵੀ ਤਾਂ ਸਾਰਾ ਪੱਟੀ ਹਲਕਾ ਜਾਂ ਆਪਣੇ loksabha khadoorsahib ਪੰਥਕ ਨੇ, ਭੁੱਲਰ ਸਾਹਿਬ ਵੀ ਪੰਥਕ ਨੇ, ਮਹਾਰਾਜ ਨੂੰ ਮੰਨਣ ਵਾਲੇ ਬੰਦੇ ਨੇ।
ਆਪਣੇ ਅੱਜ
ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜੋ ਕਿ ਲਾਲਜੀਤ ਭੁੱਲਰ ਜੀ ਉਹਨਾਂ ਦੀ ਲੀਡ ਜਿਹੜੀ ਪੱਕੀ ਹੈ, ਉਹਨੂੰ ਲੈ ਕੇ ਸੀਐਮ ਮਾਨ ਜੀ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਤਰਨ ਤਾਰਨ ਵਿਖੇ ਪਹੁੰਚ ਰਹੇ ਨੇ ਤੇ ਸਾਡੇ ਸਾਰੇ ਸਾਥੀਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਕਿ ਅੱਜ ਸਾਡੇ ਸੁਪਰੀਮੋ, ਸਾਡੇ ਹਰਮਨ ਪਿਆਰੇ ਸੀਐਮ ਮਾਨ ਜੀ ਜਿਹੜੇ ਸਾਡੇ ਵਿੱਚ ਆ ਰਹੇ ਨੇ ਕੁਝ ਮਿੰਟਾਂ ਦੇ ਵਿੱਚ, ਤੇ ਇਸ ਕਰਕੇ ਸਾਡੇ ਤਰਨ ਖਡੂਰ ਸਾਹਿਬ ਹਲਕੇ ਦੀ ਜਿਹੜੀ ਲੀਡ ਆ, ਉਹ ਸਾਨੂੰ ਲੱਗਦਾ ਹੈ ਕਿ ਪੂਰੇ ਸੌ ਪਰਸੈਂਟ ਅਸੀਂ ਉਹ ਲਾਲਜੀਤ ਭੁੱਲਰ ਦੇ ਹੱਕ ਵਿੱਚ ਲੈ ਕੇ ਜਾਵਾਂਗੇ।
ਕੀ ਲੱਗਦਾ, ਆ ਰਹਿੰਦੇ ਵਾਅਦਿਆਂ ਨੂੰ ਲੈ ਕੇ ਪਬਲਿਕ ਦੇ ਵਿੱਚ ਥੋੜੀ ਨਿਰਾਸ਼ਾ ਹੈ, ਕੋਈ ਹੋਰ ਸਮਾਂ ਲੈ ਕੇ ਦੁੱਖ ਹੈ ਸ਼ਾਇਦ?
ਵੇਖੋ ਜੀ, ਵਾਅਦੇ ਸਾਰੇ ਪੂਰੇ ਕਰ ਰਹੀ ਹੈ। ਪਹਿਲੀ ਪਾਰਟੀ ਹੈ ਜਿਹਨੇ ਦੋ ਸਾਲਾਂ ਦੇ ਵਿੱਚ ਪਚਾਨਵੇਂ ਪਰਸੈਂਟ ਜਿਹੜੇ ਆ ਉਹ ਵਾਅਦੇ ਪੂਰੇ ਕੀਤੇ ਆ ਤੇ ਜਿੱਦਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਵੀ ਰਹਿੰਦੇ ਵਾਅਦੇ, ਉਹ ਪੂਰੇ ਕੀਤੇ ਜਾਣਗੇ।
ਕੀ ਲੱਗਦਾ ਕਿ ਅੱਜ ਸੀਟ ਹਾਰ ਪਈ ਹੈ? ਹੈਂ? ਮੈਂ ਸਵਾਲ ਕਰਕੇ, ਕੀ ਲੱਗਦਾ ਸੀਟ ਹਾਰੀ ਪਈ ਹੈ?
ਉਹਦੇ ਵਿੱਚ ਬੀਬੀਆਂ ਦੇ ਜਿਹੜਾ ਆਪਾਂ ਹਜ਼ਾਰ ਰੁਪਏ ਦੀ ਗੱਲ ਕੀਤੀ ਸੀ, ਜਿਹੜੀ ਮਾਨ ਸਾਹਿਬ ਨੇ ਇੱਕ ਸ਼ਰਤ ਰੱਖੀ ਸੀ, ਉਹ ਪੂਰੀ ਕਰਨ ਜਾ ਰਹੇ ਨੇ ਬਹੁਤ ਜਲਦੀ ਉਹ।
ਹਾਂ।
ਇਸ ਕਰਕੇ ਸਾਰੇ ਵਾਅਦੇ ਪੂਰੇ ਹੋ ਰਹੇ ਆ।
ਨਸ਼ੇ ਤੇ ਕਿਸ ਤਰੀਕੇ ਦਾ ਸਟੈਂਡ ਰਹੇਗਾ ਪਾਰਟੀ ਦਾ?
ਨਸ਼ੇ ਤੇ ਹੁਣ ਤੱਕ ਵੀ ਬਹੁਤ ਵਧੀਆ ਸਟੈਂਡ ਰਿਹਾ ਵਾ ਪਾਰਟੀ ਦਾ। ਕਦੀ ਸਾਡੇ ਕਿਸੇ ਐਮਐਲਏ ਨੇ ਜਾਂ ਸਾਡੇ ਮੰਤਰੀ ਨੇ ਕਦੀ ਕਿਸੇ ਵੀ ਸਮਗਲਰ ਦੇ ਪਿੱਛੇ ਫੋਨ ਨਹੀਂ ਕੀਤਾ ਕਿ ਜਾਂ ਤੁਸੀਂ ਸਾਡਾ ਬੰਦਾ ਛੱਡੋ ਵੀ। ਕਦੇ ਕੋਈ ਐਸਐਸਪੀ ਜਾਂ ਕੋਈ ਐਸਐਚਓ ਇਦਾਂ ਦੀ ਬਾਹਰ ਨਹੀਂ ਆਈ ਗੱਲ ਵੀ ਜਿਹੜੀ ਕਦੀ ਸਾਡੇ ਮੰਤਰੀ ਨੇ ਜਾਂ ਕਿਸੇ ਵੀ ਹੋਰ ਜਿਹੜਾ ਕੋਈ ਅਹੁਦੇਦਾਰ ਨੇ ਕੋਈ ਸਪੋਰਟ ਕੀਤੀ ਹੋਵੇ।
ਨੌ ਹਲਕਿਆਂ ਦੇ ਲੋਕ
ਹਲਕਿਆਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਵਾ ਵਲੰਟੀਅਰਾਂ ਦੇ ਵਿੱਚ ਜੋਸ਼ ਦੇਖਣ ਨੂੰ ਮਿਲ ਰਿਹਾ ਵਾ?
ਬਹੁਤ ਤਗੜਾ ਜੋਸ਼ ਦੇਖਣ ਨੂੰ ਮਿਲ ਰਿਹਾ। ਦਿਨ ਰਾਤ ਜਿੰਨੇ ਵੀ ਵਰਕਰ ਨੇ, ਉਹਦੇ ਵਿੱਚ ਭਾਵੇਂ ਬਲਾਕ ਪ੍ਰਧਾਨ ਨੇ, ਭਾਵੇਂ ਉਹ ਉੱਚੇ ਲੈਵਲ ਤੇ ਨੇ, ਕੋਈ ਵੀ ਪੰਜਾਬ ਲੈਵਲ ਤੇ ਆ, ਚਾਹੇ ਉਹ ਜ਼ਿਲ੍ਹੇ ਲੈਵਲ ਤੇ ਆ, ਸਾਰੇ ਦਿਨ ਰਾਤ ਇੱਕ ਕਰਕੇ ਲੱਗੇ ਹੋਏ ਆ ਲਾਲਜੀਤ ਭੁੱਲਰ ਦੀ ਲੀਡ ਨੂੰ ਜਿਹੜੀ ਆ ਉਹ ਯਕੀਨਨ ਬਣਾਉਣ ਵਿੱਚ।
ਪੰਜਾਬ ਦੇ ਮੁੱਖ ਮੰਤਰੀ, ਸਾਡੇ ਬੜੇ ਹਰਮਨ ਪਿਆਰੇ ਸਰਦਾਰ ਭਗਵੰਤ ਸਿੰਘ ਜੀ ਮਾਨ ਅੱਜ ਤਰਨਤਾਰਨ ਦੇ ਵਿੱਚ ਰੋਡ ਸ਼ੋਅ ਵਾਸਤੇ ਆ ਰਹੇ ਆ। ਔਰ ਅੱਜ ਤੁਸੀਂ ਆਪ ਹੀ ਵੇਖੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜਾ ਇਕੱਠ ਹੋਇਆ ਵਾ, ਇਹ ਦੱਸਦਾ ਵਾ ਕਿ ਜਿਹੜੀ ਸਾਡੀ ਆਮ ਆਦਮੀ ਪਾਰਟੀ ਆ, ਉਹ ਜਿਹੜਾ ਜਿੱਤ ਦਾ ਪਰਚਮ ਤੇ ਖਡੂਰ ਸਾਹਿਬ ਸੀਟ ਤੋਂ ਲਹਿਰਾਊਗੀ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਥੇ ਆ ਕੇ ਆਪਣੇ ਜਿੰਨੇ ਵਾਅਦੇ ਕੀਤੇ ਆ, ਉਹਨਾਂ ਦੇ ਸੱਠ ਪਰਸੈਂਟ ਵਾਅਦੇ ਪੂਰੇ ਕੀਤੇ ਆ। ਜਿਹੜੇ ਅੱਜ ਗਰੀਬ ਲੋਕਾਂ ਦਾ, ਹਰ ਲੋ- ਲੋਕਾਂ ਨੂੰ ਪਤਾ ਕਰੋ ਕਿ ਤਿੰਨ ਸੌ ਯੂਨਿਟ ਜਿਹੜਾ ਛੇ ਸੌ ਯੂਨਿਟ ਦੋ ਮਹੀਨਿਆਂ ਦੇ ਆ, ਉਹ ਫ੍ਰੀ ਆ। ਔਰ ਇੱਕ ਆਮ ਆਮ ਆਦਮੀ ਪਾਰਟੀ ਨੇ ਹੋਰ ਨਾਅਰਾ ਦਿੱਤਾ ਵਾ ਕਿ ਅਸੀਂ ਇਹ ਇਸ ਵਾਰੀ 'ਚ ਜਿਹੜਾ ਇੱਕ ਇੱਕ ਹਜ਼ਾਰ ਰੁਪਿਆ ਵਾ, ਉਹ ਹਰ ਇੱਕ ਭੈਣ ਨੂੰ ਤੇ ਸਾਡੀ ਮਾਤਾ ਨੂੰ ਦੇਵਾਂਗੇ। ਜੇ ਨਾ ਦੇਵਾਂਗੇ ਤੇ ਅਗਲੀ ਵਾਰ ਤੋਂ ਤੁਹਾਡੇ ਕੋਲ ਵੋਟ ਮੰਗਣ ਦੇ ਹੱਕਦਾਰ ਨਹੀਂ ਹੋਵਾਂਗੇ। ਔਰ ਮੈਂ ਸਮਝਦਾ ਵਾਂ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਕੱਢ ਕੇ ਉਹ ਭਗਵੰਤ ਸਿੰਘ ਮਾਨ ਜੀ, ਅਸੀਂ ਆਪਣੇ ਮੁੱਖ ਮੰਤਰੀ ਉਹਨਾਂ ਦੀ ਝੋਲੀ 'ਚ ਪਾਵਾਂਗੇ। ਸਾਡੇ ਜਿਹੜੇ ਪੰਜ- ਅਹ ਦਿੱਲੀ ਦੇ ਅਹ, ਅਰ- ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਝੋਲੀ 'ਚ ਪਾਵਾਂਗੇ ਜੀ। ਔਰ ਮੈਂ ਉਹਨਾਂ ਨੂੰ ਬੜੀ ਅਹ, ਧੰਨਵਾਦ ਦੇਣਾ ਵਾ ਕਿ ਅੱਜ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਦਾ ਇਕੱਠ ਹੋਇਆ ਵਾ ਔਰ ਆਮ ਆਦਮੀ ਪਾਰਟੀ ਜਿਹੜੀ ਇਹ ਸੀਟ ਕੱਢ ਕੇ ਜਿਹੜੀ ਆ ਇਹ ਮੁੱਖ ਮੰਤਰੀ ਸਾਹਿਬ ਦੀ ਝੋਲੀ 'ਚ ਪਾਣਗੇ ਜੀ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਕੌਰ ਕਲਿਆਣ, ਹਲਕਾ ਸੈਕਟਰੀ ਤਰਨਤਾਰਨ। ਅੱਜ ਸਾਡੇ ਭਗਵੰਤ ਮਾਨ ਜੀ ਤਰਨਤਾਰਨ ਸ਼ਹਿਰ ਵਿੱਚ ਪਹੁੰਚ ਰਹੇ ਨੇ ਤੇ ਲੋਕਾਂ ਦਾ ਬੜਾ ਜੋਸ਼ ਉਹਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਵਾ। ਜਿੰਨਾ ਸਾਡੇ ਦ- ਜਨਤਾ ਦੇ ਵਿੱਚ ਜੋਸ਼ ਦੋ ਹਜ਼ਾਰ ਬਾਈ 'ਚ ਸੀਗਾ ਵੀ, ਉਸ ਤੋਂ ਵੱਧ ਕੇ ਜਿਹੜਾ ਜੋਸ਼ ਜਿਹੜਾ ਵਾ ਦੋ ਹਜ਼ਾਰ ਚੌਵੀ ਜਿਹੜੀਆਂ loksabha ਚੋਣਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਜੀ।
ਕਿਤੇ ਨਾ ਕਿਤੇ ਦੋ ਸਾਲ ਹੋ ਗਏ ਸਰਕਾਰ ਸੱਤਾ ਤੇ ਆਈ ਨੂੰ, ਬੀਬੀਆਂ ਨਾਲ ਜਿਹੜਾ ਹਜ਼ਾਰ ਰੁਪਏ ਵਾਲਾ ਵਾਅਦਾ ਕੀਤਾ ਸੀ ਸਰਕਾਰ ਨੇ, ਅਜੇ ਤੱਕ ਪੂਰਾ ਨਹੀਂ ਕੀਤਾ। ਲੱਗਦਾ ਉਹਨਾਂ ਕੋਈ ਫਰਕ ਪਊਗਾ ਇਲੈਕਸ਼ਨ 'ਚ?
ਨਹੀਂ ਜੀ, ਬਿਲਕੁਲ ਨਹੀਂ ਫਰਕ ਪਊਗਾ ਵੀ, ਕਿਉਂਕਿ ਸਾਡੇ ਜੋ ਅਹ, ਸਾਡੀ ਜਨਤਾ, ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ ਨੂੰ ਸਭ ਨੂੰ ਪਤਾ ਵਾ, ਸਾਡੀ ਸਰਕਾਰ ਆਮ ਪਾਰਟੀ ਦੀ ਸਰਕਾਰ ਵਿੱਚ ਜੋ ਸਾਡੇ ਭਗਵੰਤ ਮਾਨ ਜੀ ਨੇ ਜੋ ਜੋ ਵਾਅਦੇ ਕੀਤੇ ਆ ਪਹਿਲਾਂ ਸਾਰੇ ਪੂਰੇ ਕੀਤੇ ਨੇ, ਜਾਂ ਇਹ ਵਾਅਦਾ ਜਿਹੜਾ ਉਹਨਾਂ ਦਾ ਰਹਿ ਗਿਆ ਵਾ ਇਹ ਵੀ ਉਹ ਪੂਰਾ ਕਰਨਗੇ। ਉਹਨਾਂ ਨੂੰ ਪੂਰਾ ਵਿਸ਼ਵਾਸ ਆ ਸਾਡੀਆਂ ਭੈਣਾਂ ਨੂੰ।
ਹਾਂਜੀ, ਮੈਂ ਜਸਕਰਨ ਸਿੰਘ, ਬਲਾਕ ਪ੍ਰਧਾਨ ਤਰਨਤਾਰਨ, ਹਲਕਾ ਖਡੂਰ ਸਾਹਿਬ। ਜਿਹੜੇ ਕਿ ਅੱਜ ਸੀਐਮ ਸਾਹਿਬ ਸਾਡੇ ਤਰਨਤਾਰਨ ਦੇ ਵਿੱਚ ਆਏ ਆ, ਵਰਕਰਾਂ ਦੇ ਵਿੱਚ, ਵਲੰਟੀਅਰ ਦੇ ਵਿੱਚ ਬੜਾ ਭਾਰੀ ਜੋਸ਼ ਆ, ਬੜਾ ਹੀ ਉਤਸ਼ਾਹ ਮਿਲਿਆ। ਅੱਜ ਸਾਨੂੰ ਬਹੁਤ ਵੱਡਾ ਬਲ ਮਿਲੂਗਾ। ਸਾਨੂੰ ਇਹ ਫੁੱਲ ਆਸ ਆ ਵੀ ਜਿਹੜੀ ਖਡੂਰ ਸਾਹਿਬ ਵਾਲੀ ਸੀਟ ਆ, ਅਸੀਂ ਜਿੱਤ ਕੇ ਮਾਨ ਸਾਹਿਬ ਦੀ, ਕੇਜਰੀਵਾਲ ਸਾਹਿਬ ਦੀ ਝੋਲੀ ਪਾਵਾਂਗੇ। ਬਾਕੀ ਰਹਿੰਦੀਆਂ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਵਿਖਾਵਾਂਗੇ। ਸਾਡੇ ਵਰਕਰ ਵਲੰਟੀਅਰ 'ਚ ਇੰਨਾ ਜੋਸ਼ ਵੇਖੋ, ਹਜ਼ਾਰਾਂ ਦਾ ਇਕੱਠ ਤੁਹਾਨੂੰ ਦਿਖਦਾ ਜੀ, ਵੀ ਅੱਜ ਸਾਨੂੰ ਲੱਗਦਾ ਵੀ ਅੱਜ ਅਸੀਂ ਇਹ ਸੀਟ ਦੀ ਨੁਹਾਰ ਬਦਲ ਦਿਆਂਗੇ। ਲੋਕ ਕਹਿੰਦੇ ਆ ਆਪ ਜੀ ਉਹ ਫਲਾਣੇ ਨੂੰ ਪਾ ਦਿਓ, ਢੀਂਗੜੇ ਨੂੰ ਪਾ ਦਿਓ, ਪਰ ਇਹ ਅੱਜ ਤੈਅ ਹੋ ਚੁੱਕਾ ਵਾ ਵੀ ਇਹ ਸੀਟ ਸਾਡੀ ਪੱਕੀ ਸ਼ੋਰ ਆ, ਸੌ ਪਰਸੈਂਟ ਅਸੀਂ ਜਿੱਤ ਕੇ ਝੋਲੀ ਪਾਵਾਂਗੇ ਮਾਨ ਸਰਕਾਰ ਦੀ।
ਅੱਜ ਤਰਨਤਾਰਨ ਸਾਹਿਬ ਦੀ ਪਵਿੱਤਰ ਧਰਤੀ ਤੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਆ ਰਹੇ ਆ। ਤੁਸੀਂ ਜਨਤਾ ਦੇ ਉਤਸ਼ਾਹ ਤੋਂ ਦੇਖ ਸਕਦੇ ਹੋ ਕਿ ਮੁੱਖ ਮੰਤਰੀ ਸਾਹਿਬ ਦੇ ਆਉਣ ਤੇ ਪਬਲਿਕ ਦੇ ਵਿੱਚ ਕਿੰਨਾ ਉਤਸ਼ਾਹ ਵਾ, ਤਰਨਤਾਰਨ ਵਾਸੀਆਂ ਦੇ ਵਿੱਚ, ਸ਼ਹਿਰ ਵਾਸੀਆਂ ਦੇ, ਦੁਕਾਨਦਾਰਾਂ ਦੇ, ਕਿਸਾਨਾਂ ਦੇ। ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਤੋਂ ਸਰਕਾਰ ਬਣੀ ਆ, ਸਾਡੇ ਕਿਸਾਨਾਂ ਵਾਸਤੇ ਉਹਨਾਂ ਨੇ ਬਹੁਤ ਉਪਰਾਲੇ ਕੀਤੇ ਆ। ਕਿਸਾਨਾਂ ਨੂੰ ਫ੍ਰੀ, ਜਿੱਥੇ ਛੇ ਸੌ ਯੂਨਿਟ ਫ੍ਰੀ ਬਿਜਲੀ ਦਿੱਤੀ ਹਰੇਕ ਵਰਗ ਨੂੰ, ਉੱਥੇ ਜਿਹੜੀ ਟਿਊਬਵੈੱਲ ਵਾਲੀ ਬੱਤੀ ਆ ਵਾਹੀਯੋਗ ਜ਼ਮੀਨ ਤੇ, ਉਹ ਬੱਤੀ ਦਿਨ ਦੇ ਸਮੇਂ ਦਿੱਤੀ ਜਾਂਦੀ ਕਿ ਕਿਸਾਨ ਰਾਤ ਨੂੰ ਖਰਾਬ ਨਾ ਹੋਣ, ਤੇ ਬਾਰਾਂ ਬਾਰਾਂ ਘੰਟੇ ਲਗਾਤਾਰ ਬੱਤੀ ਦਿੱਤੀ ਜਾ ਰਹੀ ਆ। ਜਦੋਂ ਦੀ ਸਰਕਾਰ ਬਣੀ ਆ, ਕਿਸੇ ਮੰਡੀ ਦੇ ਵਿੱਚ ਕੋਈ ਫਸਲ ਨਹੀਂ ਰੁਲੀ। ਇਸ ਤੋਂ ਇਲਾਵਾ ਥਾਣਿਆਂ ਦੇ ਵਿੱਚ ਕਿਤੇ ਵੀ ਕੋਈ ਨਜਾਇਜ਼ ਪਰਚਾ ਨਹੀਂ ਦਰਜ ਹੋਇਆ ਕਿਸੇ ਤੇ। ਸਰਕਾਰੀ ਨੌਕਰੀਆਂ ਦਿੱਤੀਆਂ ਨੇ, ਥਰਮਲ ਪਲਾਂਟ ਖਰੀਦ ਕੇ ਦਿੱਤਾ ਵਾ। ਇਸ ਤੋਂ ਇਲਾਵਾ ਵੀ ਜਿਹੜੀਆਂ ਦੂਸਰੀਆਂ ਰਵਾਇਤੀ ਪਾਰਟੀਆਂ ਨੇ, ਉਹ ਆਮ ਆਦਮੀ ਪਾਰਟੀ ਦਾ ਜਿਹੜਾ ਅਕਸ ਖਰਾਬ ਕਰਨਾ ਚਾਹੁੰਦੀਆਂ ਨੇ, ਪਰ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿੱਥੇ ਦੂਸਰੀ ਰਵਾਇਤੀ ਪਾਰਟੀਆਂ ਦੇ ਮੁੱਖ ਮੰਤਰੀਆਂ ਵਾਂਗੂ ਨਹੀਂ ਕਿ ਕਿਤੇ ਚੰਡੀਗੜ੍ਹ ਤੋਂ ਬਾਹਰ ਨਹੀਂ ਸੀ ਨਿਕਲਦੇ, ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੋ ਹਰੇਕ ਸ਼ਹਿਰ, ਹਰੇਕ ਹਰੇਕ ਗਲੀ ਪੰਜਾਬ ਦੇ ਹਰੇਕ ਵਰਗ ਨੂੰ ਮਿਲ ਰਿਹਾ ਹੈ ਕਿ ਜੋ ਪੰਜਾਬ ਦੀ ਤਰੱਕੀ ਕਰਾਈ ਜਾ ਸਕੇ, ਪੰਜਾਬ ਨੂੰ ਅੱਗੇ ਲਿਜਾਇਆ ਜਾ ਸਕੇ। ਧੰਨਵਾਦ।
ਵੇਖੋ ਜੀ, ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ ਬਹੁਤ ਇਮਾਨਦਾਰ ਸਰਕਾਰ ਆ ਤੇ ਲੋਕਾਂ 'ਚ ਬੜਾ ਭਾਰੀ ਉਤਸ਼ਾਹ, ਜਿਹੜਾ ਕਿ ਤੁਸੀਂ ਸੰਗਤਾਂ ਦੇ ਹੜ੍ਹ ਤੋਂ, ਜਨਤਾ ਦੇ ਹੜ੍ਹ ਤੋਂ ਇਹ ਮਹਿਸੂਸ ਕਰ ਰਹੇ ਹੋਗੇ ਵੀ ਆਮ ਆਵਾਮ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦੀ ਇਹ ਖੁਸ਼ ਆ, ਕਿਸੇ ਤੇ ਕੋਈ ਝੂਠਾ ਪਰਚਾ ਨਹੀਂ ਹੋ ਰਿਹਾ। ਬਦਲਾਅ ਦੀ ਸਰਕਾਰ ਆਈ ਆ, ਲੋਕਾਂ 'ਚ ਜਿਹੜਾ ਵਾ ਬੜਾ ਉਤਸ਼ਾਹ ਵਾ, ਵੱਧ ਚੜ ਕੇ ਜਿਹੜਾ ਆਮ ਆਦਮੀ ਪਾਰਟੀ ਦੀ ਸਪੋਰਟ ਕਰ ਰਹੇ ਆ। ਤਰਨਤਾਰਨ ਪਹੁੰਚਣ ਤੇ ਆਮ ਆਦਮੀ ਪਾਰਟੀ ਤੇ ਡਾਕਟਰ ਕਸ਼ਮੀਰ ਸਿੰਘ ਸੋਹਲ ਵੱਲੋਂ ਤੇ ਉਹਨਾਂ ਦੇ ਸਮੁੱਚੇ ਜਥੇ ਵੱਲੋਂ, ਸਮੁੱਚੇ ਬਲਾਕ ਪ੍ਰਧਾਨਾਂ ਵੱਲੋਂ, ਸਮੁੱਚੀ ਜਿੰਨੇ ਹੀ ਮਤਲਬ ਉਹਨਾਂ ਦੇ ਹਲਕੇ ਦੇ ਆਗੂ ਸਾਹਿਬਾਨ ਆ, ਉਹਨਾਂ ਵੱਲੋਂ ਉਹਨਾਂ ਦਾ welcome ਕਰਨ ਲਈ ਸਾਰਾ ਸਮੁੱਚਾ ਹਲਕਾ ਜਿਹੜਾ ਤਰਨਤਾਰਨ ਦੀ ਇਸ ਟਾਈਮ ਤੇ ਜਿਹੜੇ ਆ ਬੋੜੀ ਚੌਂਕ ਦੇ ਵਿੱਚ ਇਕੱਤਰ ਹੋਇਆ ਜੀ।
ਕੀ ਕਹਿਣਾ ਚਾਹੁੰਦੇ ਜੇ ਤੁਸੀਂ ਹਲਕਾ ਖਡੂਰ ਸਾਹਿਬ ਦੇ ਵਾਸੀਆਂ ਨੂੰ, ਵੋਟਰਾਂ ਨੂੰ?
ਵੇਖੋ ਜੀ, ਮੈਂ ਖਡੂਰ ਸਾਹਿਬ ਦੇ ਵੋਟਰਾਂ ਨੂੰ ਅਪੀਲ ਕਰਨੀ ਚਾਹਣਾ, ਇਸ ਤੋਂ ਵਧੀਆ ਇਮਾਨਦਾਰ ਸਰਕਾਰ ਨਾ ਅੱਜ ਤੱਕ ਆਈ ਆ। ਜਿਹੜੀ ਵੀ ਪਿੱਛੇ ਸਰਕਾਰ ਆਈ ਆ, ਉਹਨਾਂ ਨੂੰ ਲੋਕਾਂ ਨੂੰ ਲੁੱਟਿਆ ਕੁੱਟਿਆ, ਜਵਾਨੀ ਦਾ ਸੱਤਿਆਨਾਸ਼ ਕਰ ਦਿੱਤਾ। ਆਪਣੇ ਚਹੇਤਿਆਂ ਨੂੰ ਜਿਹੜਾ ਵਾ ਉਹਨਾਂ ਨੇ ਨੌਕਰੀਆਂ ਵੰਡੀਆਂ, ਆਪਣੇ ਚਹੇਤਿਆਂ ਨੂੰ ਚੌਧਰਾਂ ਦਿੱਤੀਆਂ, ਆਪਣੇ ਭਾਈਚਾਰੇ ਨੂੰ ਕਾਇਮ ਰੱਖਿਆ, ਉਹਨਾਂ ਨੇ ਆਪਣੇ ਰਿਸ਼ਤੇਦਾਰੀਆਂ ਸਾਕ ਸੰਬੰਧੀਆਂ ਨੂੰ ਰੱਖਿਆ। ਇਹ ਪਹਿਲੀ ਪਾਰਟੀ ਆ, ਇਮਾਨਦਾਰ ਪਾਰਟੀ ਆ, ਜਿਹੜਾ ਇਹਨਾਂ ਦਾ ਕੋਈ ਵਰਕਰ ਆ ਜਾਂ ਆਮ ਆਵਾਮ ਆ, ਉਹਦੀ ਜਿਹੜੀ ਆ ਸੁਣਵਾਈ ਆ। ਵੇਖੋ, ਕਿਸਾਨੀ ਦੇ ਹੱਕ ਵਿੱਚ ਵੇਖ ਲਈਏ, ਲਾਈਟ ਭਗਵੰਤ ਮਾਨ ਜੀ ਦਾ ਵਾਅਦਾ ਹੈ ਵੀ ਇਹ ਨੌ ਤੋਂ ਪੰਜ ਆਇਆ ਕਰੂ, ਉਸੇ ਤਰ੍ਹਾਂ ਆ ਰਹੀ ਆ। ਕਣਕ ਟਾਈਮ ਟੂ ਟਾਈਮ ਚੁੱਕੀ ਗਈ। ਹਰੇਕ ਨੌਕਰੀ ਜਿਹੜੀ ਆ ਉਹ ਬਿਨਾਂ ਫਰਮਾਇਸ਼ ਤੋਂ, ਬਿਨਾਂ ਕਿਸੇ ਦੇ ਮਤਲਬ ਪੈਸਾ ਜਾਂ ਰਿਸ਼ਵਤ ਤੋਂ ਬਗੈਰ ਮਿਲੀ ਆ। ਮੈਂ ਹਲਕਾ ਵਾਸੀਆਂ ਨੂੰ ਅਪੀਲ ਕਰਨੀ ਚਾਹਣਾ ਵੀ ਇਸ ਤੋਂ ਵਧੀਆ ਸਰਕਾਰ, ਇਸ ਤੋਂ ਵਧੀਆ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਵਰਗਾ ਆਪਾਂ ਨੂੰ ਮਿਲਣਾ ਨਹੀਂ, ਭਗਵੰਤ ਸਿੰਘ ਮਾਨ ਵਰਗਾ ਮੁੱਖ ਮੰਤਰੀ ਨਹੀਂ ਜੇ ਮਿਲਣਾ। ਤਕੜੇ ਹੋ ਕੇ ਐਰਕੋਂ ਦੀ ਆਮ ਆਦਮੀ ਦੇ ਹੱਕ ਦੇ ਵਿੱਚ ਫਤਵਾ ਸੁਣਾ ਕੇ ਆਪਾਂ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਈਏ ਤੇ ਜਿਹੜਾ ਉੱਤੇ ਨਰਿੰਦਰ ਮੋਦੀ ਆ, ਜਿਹਨੇ ਇੱਕ ਤਾਨਾਸ਼ਾਹੀ ਰਾਜ ਕਾਇਮ ਕੀਤਾ, ਉਹਨੂੰ ਆਪਾਂ ਲਾਹੀਏ ਤਕੜੇ ਹੋ ਕੇ। ਮੇਰੀ ਹਲਕਾ ਵਾਸੀਆਂ ਨੂੰ ਇਹੋ ਅਪੀਲ ਆ ਵੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਆਪਾਂ ਜਿਹੜੀ ਆ ਸਪੋਰਟ ਕਰੀਏ ਜੀ।
ਵਿਧਾਨ ਸਭਾ ਹਲਕਾ ਤਰਨਤਾਰਨ ਵਿੱਚ ਭਗਵੰਤ ਮਾਨ ਜੀ ਮੁੱਖ ਮੰਤਰੀ ਤਰਨਤਾਰਨ ਆ ਰਹੇ ਆ, ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਕਿਸ ਤਰ੍ਹਾਂ ਦੀ ਤਿਆਰੀਆਂ ਵਾ, ਕਿਸ ਤਰ੍ਹਾਂ ਦਾ ਜੋਸ਼ ਹੈ ਔਰ ਇਲੈਕਸ਼ਨ ਲੈ ਕੇ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਅੱਜ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਤਰਨਤਾਰਨ ਸ਼ਹਿਰ ਦੇ ਵਿੱਚ ਸਰਦਾਰ ਲਾਲਜੀਤ ਸਿੰਘ ਭੁੱਲਰ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਨੇ, ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਨੂੰ ਹੁਲਾਰਾ ਦੇਣ ਵਾਸਤੇ ਆ ਰਹੇ। ਸੋ ਇਹਦੇ ਵਿੱਚ ਤੁਸੀਂ ਦੇਖ ਹੀ ਰਹੇ ਜੇ, ਉਹ ਠਾਠਾ ਮਾਰਦਾ ਇਕੱਠ ਹੋਇਆ। ਲੋਕ ਜਿਹੜੇ ਆ ਬੜੀ ਉਤਸ਼ਾਹ ਦੇ ਨਾਲ ਆਪਣੇ ਮਹਿਬੂਬ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਨੂੰ, ਜਿਹੜੇ ਕਿ ਪੰਜਾਬ ਦੇ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਆ, ਪੰਜਾਬ ਦੇ ਹਰਮਨ ਪਿਆਰੇ ਨੇਤਾ, ਉਹਨਾਂ ਨੂੰ ਉਡੀਕ ਰਹੇ ਨੇ। ਜਲਦੀ ਭਗਵੰਤ ਮਾਨ ਜੀ ਆਉਣਗੇ। ਸੋ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਵਾ। ਮੈਂ ਹੀ ਹਲਕੇ ਦੇ ਵਿੱਚ ਚੋਣ ਪ੍ਰਚਾਰ ਕਰਦਿਆਂ ਦੇਖਿਆ ਵਾ ਕਿ ਲੋਕਾਂ ਦੇ ਵਿੱਚ ਇੰਨਾ ਭਾਰੀ ਉਤਸ਼ਾਹ ਵਾ ਕਿ ਉਹ ਉਤਾਵਲੇ ਨੇ ਕਿ ਕਦੋਂ ਇੱਕ ਤਰੀਕ ਆਵੇ, ਝਾੜੂ ਦਾ ਬਟਨ ਪਾ ਕੇ ਉਹ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਦੇ ਵਿੱਚ ਵੋਟ ਪਾਉਣ ਤੇ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣ। ਸੋ ਸਾਨੂੰ ਪੂਰਨ ਉਮੀਦ ਆ ਕਿ ਉਹ ਜਿਹੜੇ ਬੜੀ ਵੱਡੀ ਬਹੁਮਤ ਦੇ ਨਾਲ ਜਿੱਤਣਗੇ, ਕਿਉਂਕਿ ਲੋਕ ਭਗਵੰਤ ਮਾਨ ਸਰਕਾਰ ਨੇ ਜੋ ਦੋ ਸਾਲਾਂ ਦੇ ਵਿੱਚ ਕੰਮ ਕੀਤੇ ਆ, ਉਹਦੇ ਤੋਂ ਬਹੁਤ ਖੁਸ਼ ਨੇ। ਅੱਜ ਛੇ ਸੌ ਯੂਨਿਟ ਜਿਹੜੀ ਬੱਤੀ ਆ, ਦੋ ਮਹੀਨਿਆਂ ਦੀ ਫ੍ਰੀ ਮਿਲ ਰਹੀ ਆ, ਜਿਹਦੇ ਵਿੱਚ ਲਗਭਗ ਨੱਬੇ ਪਰਸੈਂਟ ਲੋਕਾਂ ਦਾ ਜਿਹੜਾ ਜ਼ੀਰੋ ਬਿੱਲ ਆ ਰਿਹਾ ਵਾ।
ਅੱਜ ਗਰਾਊਂਡ ਜਿਹੜੇ ਆ ਸਕੂਲਾਂ ਦੀ ਹਾਲਤ ਸੁਧਾਰੀ ਜਾ ਰਹੀ ਆ, ਹਸਪਤਾਲਾਂ ਦੀ ਹਾਲਤ ਸੁਧਾਰੀ ਜਾ ਰਹੀ ਆ। ਵੱਡੇ ਪੱਧਰ ਤੇ ਨੌਕਰੀਆਂ ਜਿਹੜੀਆਂ ਬਿਨਾਂ ਪੱਖਪਾਤ ਦੇ ਦਿੱਤੀਆਂ ਜਾ ਰਹੀਆਂ ਵਾ, ਕੋਈ ਰਿਸ਼ਵਤ ਨਹੀਂ, ਕੋਈ ਜਿਹੜਾ ਵਾ ਸਿਫਾਰਿਸ਼ ਨਹੀਂ। ਸੋ ਲੋਕ ਗਰੀਬਾਂ ਲੋਕਾਂ ਦੇ ਪਰਿਵਾਰਾਂ ਜਿਹੜੇ ਉਹਨਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਵਾ। ਲੋਕ ਕਹਿ ਕਹਿ ਰਹੇ ਨੇ ਕਿ ਇਹ ਸਰਕਾਰ ਅਸਲੀ ਸਰਕਾਰ ਆ ਜਿਹੜੀ ਕਿ ਬਿਲਕੁਲ ਇਨਸਾਫ ਕਰ ਰਹੀ ਆ। ਸੋ ਇਸੇ ਤਰ੍ਹਾਂ ਖੇਡਾਂ ਦੇ ਮੈਦਾਨਾਂ ਨੂੰ ਸਵਾਰਿਆ ਜਾ ਰਿਹਾ, ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ ਜਾਂਦੀਆਂ ਨੇ, ਉਹਦੇ ਵਿੱਚ ਲੋਕ ਨੌਜਵਾਨਾਂ ਦੇ ਵਿੱਚ ਖੇਡਾਂ ਪ੍ਰਤੀ ਉਤਸ਼ਾਹ ਪੈਦਾ ਹੋ ਰਿਹਾ। ਅੱਜ ਜਿਹੜਾ ਨੌਜਵਾਨ ਆ ਉਹਨਾਂ ਦੇ ਵਿੱਚ ਖੇਡਾਂ ਦੀ ਰੁਚੀ ਵੱਧ ਰਹੀ ਆ। ਟੇਲਾਂ ਤੱਕ ਪਾਣੀ ਪਹੁੰਚਾਤਾ ਨਹਿਰਾਂ ਦਾ, ਤਰਤਾਲੀ ਸੇਵਾਵਾਂ ਜਿਹੜੀਆਂ ਘਰੋਂ ਘਰ ਦਿੱਤੀਆਂ ਜਾ ਰਹੀਆਂ। ਮੈਂ ਵੀ ਆਪਣੇ ਹਲਕੇ ਦੇ ਵਿੱਚ ਜਥਾ ਸ਼ਕਤੀ ਬਹੁਤ ਕੰਮ ਕੀਤੇ ਆ, ਜਿੱਥੇ ਸੜਕਾਂ ਦਾ ਜਾਲ ਵਿਛਾਇਆ ਵਾ, ਉੱਥੇ ਨਾਲ ਦੀ ਨਾਲ ਜਿਹੜਾ ਬਹੁਤ ਸਾਰੇ ਪਿੰਡਾਂ ਦੀਆਂ ਫਿਰਨੀਆਂ ਪੱਕੀਆਂ ਕੀਤੀਆਂ ਵਾ, ਔਰ ਖੇਡ ਕਿੱਟਾਂ ਵੰਡੀਆਂ ਨੇ, ਖੇਡ ਮੈਦਾਨ ਸੁਧਾਰ ਸੁਧਾਰੇ ਜਾ ਰਹੇ ਨੇ, ਗਲੀਆਂ ਨਾਲੀਆਂ ਦਾ ਕੰਮ ਕੀਤਾ ਜਾ ਰਿਹਾ, ਹੋਰ ਵੀ ਬਹੁਤ ਸਾਰੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਸ਼ਹਿਰ ਨੂੰ ਸੁੰਦਰ ਬਣਾਉਣ ਦਾ ਤਰਨਤਾਰਨ ਨੂੰ ਯਤਨ ਕੀਤੇ ਜਾ ਰਹੇ ਨੇ। ਸੋ ਲੋਕ ਇਹ ਜਿਹੜੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਭਗਵੰਤ ਮਾਨ ਦੀ, ਉਹਦੀ ਕਾਰਗੁਜ਼ਾਰੀ ਤੋਂ ਬਿਲਕੁਲ ਖੁਸ਼ ਨੇ ਤੇ ਉਹ ਸਾਨੂੰ ਵਿਸ਼ਵਾਸ ਦਿਵਾ ਰਹੇ ਨੇ ਕਿ ਅਜਿਹੀ ਸਰਕਾਰ ਜਿਹੜੀ ਅਸੀਂ ਚਾਹੁੰਦੇ ਸਾਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸ ਨੂੰ ਆਮ ਆਦਮੀ ਪਾਰਟੀ ਦਾ ਕੋਈ ਵੀ ਉਮੀਦਵਾਰ ਆਉਂਦਾ ਉਹਨੂੰ ਸਪੋਰਟ ਕਰਾਂਗੇ। ਸੋ ਲਾਲਜੀਤ ਦੀ ਭੁੱਲਰ ਦੇ ਹੱਕ ਦੇ ਵਿੱਚ ਵੀ ਬਹੁਤ ਵੱਡੀ ਜਿਹੜੀ ਆ ਲੋਕਾਂ ਦੀ ਆ ਜਿਹੜੀ ਆ ਰਾਏ ਬਣੀ ਹੋਈ ਆ ਕਿ ਇਹਨਾਂ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਾ।